ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹੋਂਦ ਵੇਖ ਰਹੇ ਹੋ ਤੁਸੀਂ, ਮੈਂ ਹਰਲੀਨ ਕੌਰ। ਤੇ ਜ਼ਰੂਰ ਸੋਚ ਰਹੇ ਹੋਵੋਗੇ ਕਿ ਇਸ ਟਾਈਮ ਮੈਂ ਕਿੱਧਰ ਖੜੀ ਹੋਈ ਹਾਂ। ਕੋਈ ਸੋਚ ਰਿਹਾ ਹੋਵੇਗਾ ਸ਼ਾਇਦ ਇਹ ਕੋਈ ਪੁਰਾਣਾ ਘਰ ਹੈ ਜਾਂ ਕੋਈ ਇਹੋ ਜਿਹੀ ਚੀਜ਼, ਪਰ ਮੈਂ ਤੁਹਾਨੂੰ ਦੱਸਦਾ ਇਹ ਇੱਕ ਇਹੋ ਜਿਹਾ ਘਰ ਹੈ ਜਿੱਥੇ ਇੱਕ ਛੋਟਾ ਜਿਹਾ ਪਰਿਵਾਰ ਰਹਿੰਦਾ ਹੈ। ਜੀ ਹਾਂ, ਬਿਲਕੁਲ ਸਹੀ ਅ, ਸੁਣ ਰਹੇ ਹੋ ਤੁਸੀਂ ਕਿ ਇੱਕ ਇਹੋ ਜਿਹਾ ਪਰਿਵਾਰ ਹੈ ਜਿੱਥੇ ਇੱਕ ਪਰਿਵਾਰ ਰਹਿੰਦਾ ਹੈ। ਤੇ ਮੈਨੂੰ ਲੱਗਦਾ ਕਿ ਅੱਜ ਦੇ ਜ਼ਮਾਨੇ 'ਚ ਅਗਰ ਮੈਂ ਗੱਲ ਕਰਾਂ ਤੇ ਅ, ਸ਼ਾਇਦ ਕੋਈ ਸੋਚ ਵੀ ਨਹੀਂ ਸਕਦਾ ਕਿ ਇਸ ਮਤਲਬ ਕਿ ਇਹ ਜੋ ਹੈ, ਇਹ ਤੁਸੀਂ ਕਹਿ ਸਕਦੇ ਹੋ ਗੈਲਰੀ ਹੈ ਇਹਨਾਂ ਦੀ, ਤੇ ਇੱਕ ਰੂਮ ਹੈ, ਇੱਕ ਕਿਚਨ ਹੈ, ਤੇ ਇਹਨਾਂ ਕੋ ਇੱਕ ਇਹ ਘਰ ਹੈ। ਇਹ ਕਿਸੇ ਹੋਰ ਦਾ ਘਰ ਨਹੀਂ ਹੈ, ਸਾਡੀ ਇੱਕ ਸਿੱਖ ਬਿਰਾਦਰੀ ਦੇ ਅ, ਕਿਸੇ ਦਾ ਘਰ ਹੈ। ਅਗਰ ਮੈਂ ਇਹਨਾਂ ਦੀ ਗੱਲ ਕਰਾਂ, ਇਸ ਟਾਈਮ ਅਸੀਂ ਇੱਕ ਇਹੋ ਜਿਹੇ ਇਲਾਕੇ ਵਿੱਚ ਆਏ ਹੋਏ ਹਾਂ, ਸਾਊਥ ਦੇ ਇੱਕ ਇਲਾਕੇ 'ਚ ਅਸੀਂ ਆਏ ਹੋਏ ਹਾਂ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਦਾ ਕਿ ਅਸੀਂ ਪਹਿਲੇ ਵੀ ਜਦੋਂ ਇਹੋ ਜਿਹੀ ਕੋਈ ਵੀ ਕੇਸਿਸ ਸਾਡੇ ਕੋਲ ਆਉਂਦੇ ਨੇ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਇਹਨਾਂ ਦੀ ਮਦਦ ਕਰੀਏ। ਤੇ ਸਰਬੱਤ ਦਾ ਭਲਾ ਜੋ ਐਨ ਜੀ ਓ ਹੈ, ਉਹ ਯੂ ਐਸ ਏ ਬੇਸਡ ਇੱਕ ਐਨ ਜੀ ਓ ਹੈ। ਭਾਈ ਸਾਹਿਬ ਭਾਈ ਹਰਦੀਪ ਸਿੰਘ ਜੀ ਜੋ ਨੇ ਉੱਥੋਂ ਜੋ ਇਹ ਸੇਵਾ ਕਰਵਾਉਂਦੇ ਨੇ, ਤੇ ਜਿੰਨੇ ਕੋ ਇਹੋ ਜਿਹੀ ਫੈਮਲੀਆਂ ਅ, ਹੁੰਦੀਆਂ ਨੇ ਜੋ ਫਾਈਨੈਂਸ਼ੀਅਲੀ ਬਹੁਤ ਜ਼ਿਆਦਾ ਵੀਕ ਹੁੰਦੀਆਂ ਨੇ, ਉਹਨਾਂ ਦੀ ਇਹ ਹੈਲਪ ਕਰਦੇ ਨੇ। ਤੇ ਸੰਗਤ ਜੀ, ਅਗਰ ਮੈਂ ਇਸ ਪਰਿਵਾਰ ਦੀ ਗੱਲ ਕਰਾਂ ਤੇ ਇੱਥੇ ਪਹਿਲੇ ਵੀ ਇਹ ਜੋ ਇੱਕ ਇੱਕ ਦੋ ਸੰਸਥਾ ਨੇ, ਉਹਨਾਂ ਨੇ ਇਹਨਾਂ ਨੂੰ ਇਹਨਾਂ ਲਈ ਅ, ਜੋ ਹੈ ਹੈਲਪ ਕੀਤੀ ਹੈ। ਇਹ ਜੋ ਇੱਕ ਹੋਰ ਇਹਨਾਂ ਲਈ ਜੋ ਹੈ ਘਰ ਬਣਾਉਣ ਦੀ ਜੋ ਹੈ ਸ਼ੁਰੂਆਤ ਕੀਤੀ ਹੋਈ ਹੈ, ਵੈਸੇ ਮੋਸਟਲੀ ਕੰਪਲੀਟ ਹੀ ਹੈ ਤੇ ਕੰਪਲੀਟ ਹੋ ਜਾਏਗਾ ਆਉਣ ਵਾਲੇ ਸਾਲ ਤੱਕ, ਉਹ ਵੀ ਅਸੀਂ ਉਮੀਦ ਕਰਦੇ ਹਾਂ। ਤੇ ਨਾਲ ਨਾਲ ਸੰਗਤ ਜੀ, ਇੱਕ ਗੱਲ ਹੁੰਦੀ ਹੈ ਕਿ ਅ, ਬਹੁਤ ਵੱਡੀ ਵੱਡੀ ਗੱਲ ਹੈ, ਠੀਕ ਹੈ, ਅ, ਤੁਸੀਂ ਹੈ ਨਾ ਕੋਈ ਵੀ ਸੰਸਥਾ ਆ ਕੇ ਸਾਰਿਆਂ ਦਾ ਆਪਣਾ ਆਪਣਾ ਕੰਮ ਹੁੰਦਾ ਹੈ, ਤੇ ਇਹ ਜੋ ਸੰਸਥਾ ਹੈ ਇਹ ਮਾਇਆ ਦੇ ਰਾਹੀਂ ਜੋ ਹੈ ਇਹ ਇਹੋ ਜਿਹੇ ਪਰਿਵਾਰਾਂ ਦੀ ਜੋ ਹੈਲਪ ਕਰਦੀ ਹੈ। ਤੇ ਅਗਰ ਮੈਂ ਇਸ ਪਰਿਵਾਰ ਦੀ ਗੱਲ ਕਰਾਂ, ਇਸ ਪਰਿਵਾਰ 'ਚ ਕੋਈ ਵੱਡਾ ਇਹ ਪਰਿਵਾਰ ਨਹੀਂ ਹੈ। ਮੈਂ ਜ਼ਿਆਦਾ ਵੀ ਨਾਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦੀ ਕਿਉਂਕਿ ਬੜੀ ਚੀਜ਼ਾਂ ਹੁੰਦੀਆਂ ਨੇ, ਹੈ ਨਾ, ਅਸੀਂ ਸੋਚ ਸਕਦੇ ਹਾਂ, ਸਮਝ ਸਕਦੇ ਹਾਂ ਕਿ ਕਿਹੋ ਜਿਹਾ ਕੋਈ ਫੀਲ ਕਰਦਾ ਹੈ। ਪਰ ਸੰਗਤ ਜੀ, ਸਾਡੇ ਕੋਲ ਅ, ਮੈਨੂੰ ਲੱਗਦਾ ਸੋਸ਼ਲ ਮੀਡੀਆ ਇੱਕ ਬਹੁਤ ਵੱਡਾ ਪਲੇਟਫਾਰਮ ਹੈ ਜਿੱਥੇ ਅਸੀਂ ਇਹੋ ਜਿਹੇ ਪਰਿਵਾਰਾਂ ਦੀ ਹੈਲਪ ਕਰ ਸਕਦੇ ਹਾਂ। ਇਹ ਜੀ ਮਾਤਾ ਜੀ ਜੋ ਮੇਰੇ ਸਾਹਮਣੇ ਇਸ ਟਾਈਮ ਖਲੋਤੇ ਨੇ, ਇਹ ਇਸ ਘਰ 'ਚ ਰਹਿੰਦੇ ਨੇ। ਤੇ ਅ, ਸਿਰਫ ਅ, ਮੈਂ ਇਹ ਦੱਸਣਾ ਚਾਹੁੰਦੀ ਹਾਂ ਸਾਧ ਸੰਗਤ ਨੂੰ ਕਿ ਸੰਗਤ ਜੀ, ਤੁਸੀਂ ਸਿਰਫ ਆਪਣਾ ਦਸਵੰਧ ਕੱਢਣਾ ਹੈ। ਅਸੀਂ ਜਿਨ੍ਹਾਂ ਕੋ ਐਨ ਜੀ ਓ ਸਰਬੱਤ ਦਾ ਭਲਾ ਜੋ ਐਨ ਜੀ ਓ ਹੈ, ਹਰਦੀਪ ਸਿੰਘ ਜੀ ਯੂ ਐਸ ਏ ਤੋਂ ਜੋ ਵੀ ਸਾਨੂੰ ਹੈ ਨਾ ਮਾਇਆ ਦੇ ਰਾਹੀਂ ਸੇਵਾ ਕਰਦੇ ਨੇ, ਅਸੀਂ ਇਹਨਾਂ ਨੂੰ ਦੇ ਕੇ ਜਾਵਾਂਗੇ। ਪਰ ਮੈਂ ਜ਼ਰੂਰ ਇੱਕ ਚੀਜ਼ ਚਾਹੁੰਦੀ ਹਾਂ ਕਿ ਤੁਸੀਂ ਉੱਥੇ ਬਹਿ ਕੇ ਜੋ ਹੈ ਤੁਸੀਂ ਜਿੰਨੀ ਕੁ ਸੇਵਾ ਕਰ ਸਕਦੇ ਹੋ ਇਸ ਪਰਿਵਾਰ ਦੀ ਜ਼ਰੂਰ ਕਰੋ, ਕਿਉਂਕਿ ਅਹ, ਕਹਿੰਦੇ ਨੇ ਨਾ ਕਦੇ ਕਦੇ ਮੇਰੇ ਅੰਦਰ ਇੰਨਾ ਅਹ, ਜਿਗਰਾ ਵੀ ਨਹੀਂ ਹੁੰਦਾ ਕਿ ਇਹੋ ਜਿਹੀ ਕੋਈ ਆ ਕੇ ਇਹੋ ਜਿਹੀ ਘਰ 'ਚ ਆ ਕੇ ਇਹੋ ਜਿਹੀ ਪਰਿਵਾਰ ਨਾਲ ਗੱਲਬਾਤ ਕਰਨੀ, ਕਿਉਂਕਿ ਬੜਾ ਬੜਾ ਮਨ ਦੁਖੀਆ ਹੁੰਦਾ ਹੈ, ਪਰ ਅਸੀਂ ਕਰ ਨਹੀਂ ਸਕਦੇ, ਗੁਰੂ ਸਾਹਿਬ ਦਾ ਭਾਣਾ ਹੈ, ਸਾਨੂੰ ਮੰਨਣਾ ਹੈ। ਪਰ ਸੰਗਤ ਜੀ, ਅਸੀਂ ਇੰਨਾ ਕੁ ਜ਼ਰੂਰ ਕਰ ਸਕਦੇ ਹਾਂ, ਜਦੋਂ ਅਸੀਂ ਪਾਰਟੀਆਂ 'ਚ ਆਪਣਾ ਪੈਸਾ ਉਡਾ ਸਕਦੇ ਹਾਂ, ਜਦੋਂ ਅਸੀਂ ਹੋਰ ਚੀਜ਼ਾਂ ਵਿੱਚ ਆਪਣਾ ਪੈਸਾ ਜੋ ਉਡਾ ਸਕਦੇ ਹਾਂ, ਅਸੀਂ ਇਹੋ ਜਿਹੇ ਪਰਿਵਾਰਾਂ ਦੀ ਤੇ ਮਦਦ ਕਰ ਸਕਦੇ ਹਾਂ ਨਾ। ਅਸੀਂ ਸਿਰਫ ਦਸਵੰਧ ਕੱਢਣਾ ਹੈ, ਤੇ ਦਸਵੰਧ ਕੱਢਣਾ ਮੈਨੂੰ ਤੇ ਨਹੀਂ ਲੱਗਦਾ ਅੱਜ ਦੇ ਸਿੱਖ ਲਈ ਬਹੁਤ ਵੱਡੀ ਗੱਲ ਹੋਏਗੀ। ਤੇ ਇਹਨਾਂ ਜੋ ਜੋ ਵੀ ਅਕਾਊਂਟ ਨੰਬਰ ਹੈ ਉਹ ਵੀ ਤੁਹਾਨੂੰ ਡਿਸਪਲੇ ਹੋਏ ਹੋ ਰਿਹਾ ਹੋਏਗਾ ਸਕਰੀਨ ਤੇ, ਤੇ ਉਸ ਦੇ ਰਾਹੀਂ ਵੀ ਤੁਸੀਂ ਜੋ ਹੈ ਜਿੰਨੀ ਕੁ ਮਾਇਆ ਦੀ ਸੇਵਾ ਕਰ ਸਕਦੇ ਹੋ ਇਸ ਪਰਿਵਾਰ ਦੀ, ਸੰਗਤ ਜੀ, ਤੁਸੀਂ ਕਰਨੀ ਹੈ। ਤੇ ਅਸੀਂ ਵੀ ਸਰਬੱਤ ਸਰਬੱਤ ਦਾ ਭਲਾ ਜੋ ਐਨ ਜੀ ਓ ਹੈ ਭਾਈ ਸਾਹਿਬ ਭਾਈ ਹਰਦੀਪ ਸਿੰਘ ਜੀ, ਜੋ ਕਿ ਜਿੰਨੇ ਕੋ ਫਾਈਨੈਂਸ਼ੀਅਲ ਏਡ ਇਸ ਟਾਈਮ ਜੋ ਹੈ ਇੰਡੀਆ 'ਚ ਕਰ ਰਹੇ ਨੇ, ਜਿੰਨੀ ਉਹ ਉਹਨਾਂ ਨੇ ਸਾਨੂੰ ਇਹ ਸੇਵਾ ਬਖਸ਼ੀ ਹੋਈ ਹੈ। ਹੁਣ ਸਾਡਾ ਫਰਜ਼ ਹੈ ਕਿ ਅਸੀਂ ਇਹੋ ਜਿਹੇ ਪਰਿਵਾਰਾਂ ਕੋਲ ਜਾਈਏ ਤੇ ਜਿੰਨੀ ਕੋਈ ਇਹਨਾਂ ਦੀ ਪ੍ਰੋਬਲਮਸ ਨੇ, ਅਸੀਂ ਇਹ ਸੰਗਤ ਸਾਹਮਣੇ ਲੈ ਕੇ ਆਈਏ। ਤੇ ਤੁਸੀਂ ਵੀ ਅਗਰ ਸਾਨੂੰ ਕੰਟੈਕਟ ਕਰਨਾ ਚਾਹੁੰਦੇ ਹੋ, ਸਨੀ ਵੀਰ ਦਾ ਨੰਬਰ, ਹੋਰਾਂ ਦਾ ਨੰਬਰ ਅਸੀਂ ਥੱਲੇ ਮੈਂਸ਼ਨ ਕਰਾਂਗੇ, ਤੁਸੀਂ ਕੰਟੈਕਟ ਕਰਕੇ ਜ਼ਰੂਰ ਦੱਸੋ। ਅਗਰ ਤੁਸੀਂ ਵੀ ਕੁਝ ਇਹੋ ਜਿਹੇ ਪਰਿਵਾਰ ਨੂੰ ਜਾਣਦੇ ਹੋ ਤੇ ਸਾਡੇ ਨਾਲ ਕੰਟੈਕਟ ਕਰੋ, ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਅਸੀਂ ਉਸ ਪਰਿਵਾਰ ਦੀ ਹੈਲਪ ਕਰੀਏ। ਤੇ ਨਾਲ ਨਾਲ ਸੰਗਤ ਜੀ, ਅਗਰ ਤੁਸੀਂ ਵੀ ਇਸ ਪਰਿਵਾਰ ਦੀ, ਮੈਂ ਕਹਿੰਦੀ ਹਾਂ ਕਿ ਅਗਰ ਦੀ ਕੋਈ ਗੱਲ ਨਹੀਂ ਹੈ, ਤੁਸੀਂ ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।